ਜੋ ਕੈਟਲ ਡੰਗ ਆ ਜਾਂ ਕਿਚਨ ਵੇਸਟ ਆ ਪਿੰਡਾਂ ਦੀ ਜਾਂ ਹੋਰ ਕੀ ਹੋ ਸਕਦਾ, ਜਾਂ ਚਾय ਪੱਤੀ ਹੋ ਗਈ ਆ ਜਾਂ ਫਲਾਂ ਦੇ ਛਿਲਕੇ ਵਗੈਰਾ ਹੋ ਗਏ, ਅਸੀਂ ਉਹਨੂੰ ਯੂਜ਼ ਕਰਕੇ ਅਸੀਂ ਉਹਦਾ ਕੀ ਵਰਮੀ ਕੰਪੋਸਟਿੰਗ ਕਰਾਂਗੇ। ਵਰਮੀ ਕੰਪੋਸਟਿੰਗ ਵਿੱਚ ਅਸੀਂ ਖਾਦ ਬਣਾਉਂਦੇ ਹਾਂ ਜੋ ਪਲਾਂਟਸ ਦੀ ਗਰੋਥ ਲਈ ਬਹੁਤ ਜ਼ਿਆਦਾ ਹੈਲਪਫੁਲ ਹੁੰਦੀ ਆ।
ਕਿਚਨ ਦਾ ਕੋਈ ਵੀ ਵੇਸਟ ਉਹ ਵੀ ਸਿੱਧਾ ਇਕੱਲਾ ਉਹਦਾ ਯੂਜ਼ ਵੀ ਕਰ ਸਕਦੇ ਆ।
ਹਾਂਜੀ, ਜੋ ਕਿਚਨ ਵੇਸਟ ਆ ਮੇਨਲੀ, ਜਿਹਦਾ ਫਲਾਂ ਦੇ ਛਿਲਕੇ ਹੋ ਗਏ, ਸਬਜ਼ੀਆਂ ਦੀ ਪੀਲਸ ਹੋ ਗਈਆਂ, ਅਸੀਂ ਉਹਨਾਂ ਨੂੰ ਡਾਇਰੈਕਟ ਵੀ ਇਹਦੇ ਉੱਤੇ ਪਾ ਸਕਦੇ ਹਾਂ। ਇਹਨੂੰ ਵੀ ਅਰਥਵਰਮ ਖਾ ਲੈਣਗੇ ਔਰ ਇਹਦੀ ਖਾਦ ਬਣਾ ਦੇਣਗੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕੈਮੀਕਲਸ ਹੁੰਦੇ ਆ, ਕੈਮੀਕਲ ਕੀ ਹੁੰਦੇ ਆ, ਉਹ ਪਲਾਂਟਸ ਡਾਇਰੈਕਟਲੀ ਅਬਜ਼ੋਰਬ ਕਰ ਲੈਂਦੇ ਆ। ਉਹ ਪਲਾਂਟਸ ਲਈ ਤਾਂ ਚਲੋ ਸਹੀ ਆ, ਉਹਦੇ ਅੰਦਰ ਕੈਮੀਕਲਸ ਵੀ ਆ ਜਾਣਗੇ, ਪਰ ਜੋ ਇਹ ਖਾਦ ਹੈ ਇਹ ਮਿੱਟੀ ਲਈ ਵੀ ਸਹੀ ਹੈ, ਜੋ ਮਿੱਟੀ ਦੀ ਫਰਟੀਲਿਟੀ ਹੈ ਉਹਨੂੰ ਇਨਕਰੀਜ਼ ਕਰਦੀ ਹੈ। ਨਹੀਂ ਤੇ ਜੋ ਕੈਮੀਕਲਸ ਉਹ ਮਿੱਟੀ ਨੂੰ ਜ਼ਿਆਦਾ ਬੰਜਰ ਕਰ ਰਹੀ ਹੈ, ਕੈਮੀਕਲਸ ਖਰਾਬ ਹੈ ਮਿੱਟੀ ਲਈ।
ਤੀਹ ਰੁਪਏ ਦਾ ਮਤਲਬ ਬਹੁਤ ਵਧੀਆ, ਲੋਕ ਅਫੋਰਡੇਬਲ ਆ, ਮਤਲਬ ਲੋਕ ਲੈ ਕੇ।
ਹਾਂਜੀ, ਹਾਂਜੀ, ਲੈ ਜਾ ਸਕਦੇ, ਲੈ ਕੇ ਜਾ ਸਕਦੇ ਜੀ। ਇਹਦੇ ਸਿਰਫ ਦੋ ਤਿੰਨ ਚਮਚੇ ਇੱਕ ਪੋਟ ਵਿੱਚ ਪਾਓਗੇ ਤੇ ਉਹਦੇ ਅੰਦਰ ਫਲਾਵਰਿੰਗ ਔਰ ਉਹਦੇ ਅੰਦਰ ਫਰੂਟਿੰਗ ਬਹੁਤ ਜਲਦੀ ਹੋਏਗੀ ਔਰ ਪਲਾਂਟਸ ਲਈ ਬਹੁਤ ਜ਼ਿਆਦਾ ਸਹੀ ਹੈ ਜੀ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਜੇ ਕਿਸੇ ਦੇ ਘਰੇ ਪਸ਼ੂ ਆ ਤਾਂ ਉਹ ਕੈਟਲ ਡੰਗ ਆ, ਉਸ ਚੀਜ਼ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ ਹੈ। ਕਈ ਲੋਕ ਤਾਂ ਜਿਵੇਂ ਪਾਥੀਆਂ ਹੀ ਬਣਾਉਂਦੇ ਆ, ਪਰ ਅੱਗੇ ਅੱਗੇ ਜਾ ਕੇ ਉਸ ਚੀਜ਼ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ ਉਹ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਵੱਲੋਂ ਇੱਕ ਪ੍ਰੋਜੈਕਟ ਲਿਆਂਦਾ ਗਿਆ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਸ਼ੁਰੂਆਤ ਹੋਈ। ਸਰ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬੋਟੈਨੀਕਲ ਐਂਡ ਐਨਵਾਇਰਮੈਂਟ ਸਾਇੰਸ ਦੇ ਡਿਪਾਰਟਮੈਂਟ ਤੋਂ ਪ੍ਰੋਜੈਕਟ ਫੈਲੋ ਹਾਂ ਤੇ ਮੈਂ ਪੀ ਐਚ ਡੀ ਵੀ ਕਰ ਰਿਹਾ ਇੱਥੇ ਜੀ। ਹਾਂਜੀ
ਔਰ ਇਹ ਜਿਹੜਾ ਪ੍ਰੋਜੈਕਟ ਆ ਇਹਦੇ ਬਾਰੇ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਹਾਂਜੀ, ਇਹ ਪ੍ਰੋਜੈਕਟ ਹੈ ਵਰਮੀ ਕੰਪੋਸਟਿੰਗ ਦਾ। ਵਰਮੀ ਕੰਪੋਸਟਿੰਗ ਦੇ ਅੰਦਰ ਅਸੀਂ ਕੀ ਕਰਾਂਗੇ ਕਿ ਜੋ ਕੈਟਲ ਡੰਗ ਆ ਜਾਂ ਕਿਚਨ ਵੇਸਟ ਆ ਪਿੰਡਾਂ ਦੀ ਜਾਂ ਹੋਰ ਕੀ ਹੋ ਸਕਦਾ, ਜਾਂ ਚਾय ਪੱਤੀ ਹੋ ਗਈ ਆ ਜਾਂ ਫਲਾਂ ਦੇ ਛਿਲਕੇ ਵਗੈਰਾ ਹੋ ਗਏ, ਅਸੀਂ ਉਹਨੂੰ ਯੂਜ਼ ਕਰਕੇ ਅਸੀਂ ਉਹਦਾ ਕੀ ਵਰਮੀ ਕੰਪੋਸਟਿੰਗ ਕਰਾਂਗੇ। ਵਰਮੀ ਕੰਪੋਸਟਿੰਗ ਵਿੱਚ ਅਸੀਂ ਖਾਦ ਬਣਾਉਂਦੇ ਹਾਂ ਜੋ ਪਲਾਂਟਸ ਦੀ ਗਰੋਥ ਲਈ ਬਹੁਤ ਜ਼ਿਆਦਾ ਹੈਲਪਫੁਲ ਹੁੰਦੀ ਆ ਔਰ ਇਹਦੇ ਅੰਦਰ ਕੋਈ ਕੈਮੀਕਲਸ ਨਹੀਂ ਹੈ। ਇਹ ਪਲਾਂਟ ਲਈ ਔਰ ਸੋਇਲ ਲਈ ਮੇਨਲੀ ਜੋ ਮਿੱਟੀ ਆ ਉਹਦੇ ਲਈ ਵੀ ਬਹੁਤ ਜ਼ਿਆਦਾ ਲਾਹੇਵੰਦ ਹੈ ਜੀ।
ਜੀ, ਜਿਵੇਂ ਕਿਚਨ ਦਾ ਕੋਈ ਵੀ ਵੇਸਟ ਉਹ ਵੀ ਸਿੱਧਾ ਇਕੱਲਾ ਉਹਦਾ ਯੂਜ਼ ਵੀ ਕਰ ਸਕਦੇ ਆ।
ਹਾਂਜੀ, ਜੋ ਕਿਚਨ ਵੇਸਟ ਆ ਮੇਨਲੀ, ਜਿਹਦਾ ਫਲਾਂ ਦੇ ਛਿਲਕੇ ਹੋ ਗਏ, ਸਬਜ਼ੀਆਂ ਦੀ ਪੀਲਸ ਹੋ ਗਈਆਂ, ਅਸੀਂ ਉਹਨਾਂ ਨੂੰ ਡਾਇਰੈਕਟ ਵੀ ਇਹਦੇ ਉੱਤੇ ਪਾ ਸਕਦੇ ਹਾਂ। ਇਹਨੂੰ ਵੀ ਅਰਥਵਰਮ ਖਾ ਲੈਣਗੇ ਔਰ ਇਹਦੀ ਖਾਦ ਬਣਾ ਦੇਣਗੇ।
ਜੀ, ਔਰ ਇਸ ਚੀਜ਼ ਨੂੰ ਤੁਸੀਂ ਉਸ ਪੈਕੇਟ ਦੇ ਵਿੱਚ ਪੂਰੀ ਪੈਕੇਜਿੰਗ ਕਰਕੇ ਹੈ ਫਿਰ ਦਿੰਦੇ ਹੋ?
ਹਾਂਜੀ, ਪੈਕੇਜਿੰਗ ਕਰਕੇ ਅਸੀਂ ਉਹਨੂੰ ਸੇਲ ਕਰ ਰਹੇ ਹਾਂ ਜੀ ਅੱਗੇ।
ਜੀ, ਇਹਦੇ ਨਾਲ ਫਾਇਦਾ ਵੀ ਬਹੁਤ ਜ਼ਿਆਦਾ ਹੋ ਰਿਹਾ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਹਾਂਜੀ, ਹਾਂਜੀ, ਮੇਨਲੀ ਜੋ ਕੈਮੀਕਲਸ ਹੁੰਦੇ ਆ, ਕੈਮੀਕਲ ਕੀ ਹੁੰਦੇ ਆ, ਉਹ ਪਲਾਂਟਸ ਡਾਇਰੈਕਟਲੀ ਅਬਜ਼ੋਰਬ ਕਰ ਲੈਂਦੇ ਆ। ਉਹ ਪਲਾਂਟਸ ਲਈ ਤਾਂ ਚਲੋ ਸਹੀ ਹੈ, ਉਹਦੇ ਅੰਦਰ ਕੈਮੀਕਲਸ ਵੀ ਆ ਜਾਣਗੇ, ਪਰ ਜੋ ਇਹ ਖਾਦ ਹੈ ਇਹ ਮਿੱਟੀ ਲਈ ਵੀ ਸਹੀ ਹੈ, ਜੋ ਮਿੱਟੀ ਦੀ ਫਰਟੀਲਿਟੀ ਹੈ ਉਹਨੂੰ ਇਨਕਰੀਜ਼ ਕਰਦੀ ਹੈ। ਨਹੀਂ ਤੇ ਜੋ ਕੈਮੀਕਲਸ ਉਹ ਮਿੱਟੀ ਨੂੰ ਜ਼ਿਆਦਾ ਬੰਜਰ ਕਰ ਰਹੀ ਹੈ, ਕੈਮੀਕਲਸ ਖਰਾਬ ਹੈ ਮਿੱਟੀ ਲਈ, ਪਰ ਇਹ ਜੋ ਖਾਦ ਹੈ ਇਹ ਮਿੱਟੀ ਲਈ ਬਹੁਤ ਜ਼ਿਆਦਾ ਸਹੀ ਹੈ। ਉਹਦੀ ਜੋ ਵਾਟਰ ਹੋਲਡਿੰਗ ਕਪੈਸਿਟੀ, ਉਹਨੂੰ ਪਾਣੀ ਰੱਖਣ ਦੀ ਸਮਰੱਥਾ ਆ, ਉਹਨੂੰ ਬਹੁਤ ਜ਼ਿਆਦਾ ਇਨਕਰੀਜ਼ ਕਰਦੀ ਹੈ, ਉਹਦੀ ਪੋਰੋਸਿਟੀ ਇਨਕਰੀਜ਼ ਕਰਦੀ ਹੈ, ਜਿਹਦੇ ਕਰਕੇ ਮਿੱਟੀ ਵੀ ਜੋ ਉਹਨੂੰ ਵੀ ਹੈ ਜ਼ਿਆਦਾ ਤੋਂ ਜ਼ਿਆਦਾ ਫਾਇਦਾ।
ਹੀ ਪਹੁੰਚਾ ਰਹੀ ਹੈ।
ਔਰ ਗੱਲ ਕੀਤੀ ਜਾਵੇ, ਕਾਫੀ ਲੋਕਾਂ ਨੂੰ ਸ਼ੌਂਕ ਵੀ ਹੁੰਦਾ ਘਰੇ Kitchen Garden ਬਣਾਉਣ ਦਾ, ਉਹ ਮਤਲਬ ਇਹ ਪੈਕੇਟ ਲੈ ਕੇ ਜਾ ਸਕਦੇ ਤੇ ਉਹਨਾਂ ਦਾ ਵਧੀਆ ਹੈ।
ਹਾਂਜੀ ਜੀ, ਕਾਫੀ ਲੋਕ ਸਾਡੇ ਕੋਲ ਲੈ ਕੇ ਗਏ ਆ Kitchen Gardening, ਉਹਨਾਂ ਦਾ ਰਿਸਪੌਂਸ ਵੀ ਪੋਜ਼ੀਟਿਵ ਹੀ ਆਇਆ, ਕਿਉਂਕਿ ਇਹ ਜੋ ਫਲਾਂ ਦੀ ਤੇ ਚਲੋ ਸਹੀ ਹੈ, Kitchen Gardening 'ਚ ਇਹ ਹੈਲਪ ਕਰਦਾ ਹੀ ਕਰਦਾ, ਇਹ ਫੁੱਲਾਂ ਦੇ ਜਰਮੀਨੇਸ਼ਨ ਵਿੱਚ ਵੀ ਬਹੁਤ ਜ਼ਿਆਦਾ ਹੈਲਪ ਕਰਦਾ, ਪਲਾਂਟਸ ਦੀ ਜੋ ਫਲਾਵਰਿੰਗ ਹੈ ਉਹਨੂੰ ਵੀ ਇਨਕਰੀਜ਼ ਕਰ ਰਿਹਾ ਜੀ। ਹਾਂਜੀ,
ਪੈਕੇਟ ਜ਼ਰੂਰ ਦਿਖਾਉਂਗੇ ਜ਼ਰਾ ਚੱਕ। ਇਹਦਾ ਪ੍ਰਾਈਸ ਕਿੰਨੇ ਦਾ ਦੇ ਰਹੇ ਹੋ?
ਇਹ ਵੈਸੇ ਅਸੀਂ ਤੀਹ ਦਾ ਦੇ ਰਹੇ ਹਾਂ ਜੀ ਇੱਕ। ਹਾਂਜੀ ਹਾਂਜੀ
ਤੀਹ ਰੁਪਏ ਦਾ, ਮਤਲਬ ਬਹੁਤ ਵਧੀਆ, ਲੋਕ ਅਫੋਰਡੇਬਲ ਆ, ਮਤਲਬ ਲੋਕ ਲੈ ਕੇ
ਹਾਂਜੀ, ਲੈ ਜਾ ਸਕਦੇ, ਲੈ ਕੇ ਜਾ ਸਕਦੇ ਜੀ। ਇਹਦੇ ਸਿਰਫ ਦੋ ਤਿੰਨ ਚਮਚੇ ਇੱਕ ਪੋਟ ਵਿੱਚ ਪਾਓਗੇ ਤੇ ਉਹਦੇ ਅੰਦਰ ਫਲਾਵਰਿੰਗ ਔਰ ਉਹਦੇ ਅੰਦਰ ਫਰੂਟਿੰਗ ਵੀ ਬਹੁਤ ਜਲਦੀ ਹੋਏਗੀ ਔਰ ਪਲਾਂਟਸ ਲਈ ਬਹੁਤ ਜ਼ਿਆਦਾ ਸਹੀ ਹੈ ਜੀ।
ਹੂੰ ਕਾਫੀ ਲੋਕ ਕਰਨਾ ਚਾਹੁੰਦੇ ਪਰ ਇਹ ਨਹੀਂ ਪਤਾ ਕਿੱਥੇ ਜਾਈਏ, ਕਿਹਦੇ ਕੋਲੋਂ ਲੈਣਾ ਪੈਣਾ ਇਹ ਚੀਜ਼ ਤੇ।
ਹਾਂਜੀ, ਇਹ ਚੀਜ਼ ਨਹੀਂ ਪਤਾ, ਪਰ ਸਾਡਾ ਇੱਥੇ ਨੰਬਰ ਵਗੈਰਾ ਵੀ ਲਿਖਿਆ ਹੋਇਆ, ਕੰਟੈਕਟ ਵੀ ਲਿਖਿਆ ਹੋਏਗਾ। ਤੁਸੀਂ ਆ ਕੇ ਦੀ ਫ੍ਰੀ ਅਸੀਂ ਟ੍ਰੇਨਿੰਗ ਵੀ ਦੇ ਦਾਂਗੇ ਤੁਹਾਨੂੰ ਔਰ ਇਹ ਅਸੀਂ ਤੁਹਾਨੂੰ ਇਹ ਪ੍ਰੋਵਾਈਡ ਕਰਵਾ ਸਕਦੇ ਹਾਂ ਜੀ।
ਔਰ ਇਹਦੇ ਫਾਇਦੇ ਜ਼ਰੂਰ ਦੱਸ ਦਿਓ ਇੱਕ ਵਾਰ ਦਰਸ਼ਕਾਂ ਨੂੰ। ਵੈਸੇ ਤਾਂ ਪਤਾ ਹੈ ਕਿ ਕਿਸ ਚੀਜ਼ ਲਈ ਇਸਤੇਮਾਲ ਹੋਣਾ ਹੈ, ਪਰ ਖਾਸੀਅਤ ਕੀ ਹੈ ਇਸ ਚੀਜ਼ ਦੀ?
ਇਹਦੀ ਖਾਸੀਅਤ ਇਹ ਹੈ ਕਿ ਇਹ ਪਲਾਂਟਸ ਦੀ ਗਰੋਥ ਵਿੱਚ ਹੈਲਪ ਕਰਨਗੇ। ਮੇਨਲੀ ਇਹ ਖਾਸੀਅਤ ਇਹੀ ਹੈ, ਕਹਿੰਦੇ ਕੈਮੀਕਲ ਵੀ ਚਲੋ ਹੈਲਪ ਕਰਦੇ, ਪਰ ਉਹ ਕੈਮੀਕਲ ਜ਼ਿਆਦਾ ਹੋ ਜਾਂਦੇ ਆ, ਆਰਗੈਨਿਕ ਨਹੀਂ ਹੈ। ਇਹ ਆਰਗੈਨਿਕ ਹੈ, ਪਲਾਂਟਸ ਦੀ ਗਰੋਥ ਵਿੱਚ ਹੈਲਪ ਕਰਨਗੇ, ਸੋਇਲ ਦੀ ਫਰਟੀਲਿਟੀ ਵਿੱਚ ਹੈਲਪ ਕਰਨਗੇ, ਪਲਾਂਟਸ ਵਿੱਚ ਜਰਮੀਨੇਸ਼ਨ ਵਿੱਚ ਹੈਲਪ ਕਰਨਗੇ, ਫਲਾਵਰਿੰਗ ਵਿੱਚ ਹੈਲਪ ਕਰਨਗੇ। ਔਰ ਇੱਕ ਹੋਰ ਚੀਜ਼ ਹੋ ਰਹੀ ਹੈ, ਅਸੀਂ ਜੋ ਵੇਸਟ ਸੁੱਟ ਰਹੇ ਹਾਂ ਉਹਨੂੰ ਵੀ ਇਹ ਮੈਨੇਜ ਕਰ ਰਿਹਾ ਜੀ।
ਹੂੰ
ਹਾਂਜੀ, ਉਹਨੂੰ ਮੈਨੇਜ ਕਰ ਰਿਹਾ ਇੱਕ ਚੰਗੇ ਵੇ ਨਾਲ।
ਜੀ ਜੀ ਲਾਸਟ ਕੁਝ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਅਸੀਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ, ਜੋ ਅਸੀਂ ਆਪਣਾ ਐਨਵਾਇਰਮੈਂਟ ਇੰਨਾ ਜ਼ਿਆਦਾ ਸਾਫ਼ ਹੈ, ਮਤਲਬ ਇੰਨਾ ਸਾਫ਼ ਸੀ, ਪਰ ਅਸੀਂ ਕਾਫੀ ਜ਼ਿਆਦਾ ਪਲਾਸਟਿਕ ਵਗੈਰਾ ਸੁੱਟ ਕੇ, ਕਿਤਨਾ ਵੇਸਟ ਸੁੱਟ ਕੇ ਇੰਨਾ ਜ਼ਿਆਦਾ ਉਹਨੂੰ ਪੋਲਿਊਟ ਕਰਤਾ, ਤੇ ਅਸੀਂ ਉਹਦੀ ਬਜਾਏ ਅਸੀਂ ਇਹਨੂੰ ਇੱਕ ਚੰਗੇ ਵੇ ਨਾਲ ਇੱਕ ਔਰਗੈਨਿਕ, ਇੱਕ ਜੈਵਿਕ ਖਾਦ ਬਣਾ ਕੇ ਜਾਂ ਉਹਨੂੰ ਸਾਫ਼ ਰੱਖ ਕੇ ਅਸੀਂ ਐਨਵਾਇਰਮੈਂਟ ਨੂੰ ਬੜੇ ਚੰਗੇ ਤਰੀਕੇ ਨਾਲ ਰਹਿ ਸਕਦੇ ਹਾਂ ਜੀ।
ਜੀ, ਤਾਂ ਕਿਸ ਤਰ੍ਹਾਂ ਤੁਸੀਂ ਦੇਖਿਆ ਇੱਕ ਪ੍ਰੋਜੈਕਟ ਲਿਆਂਦਾ ਗਿਆ ਹੈ, ਕਿਸ ਤਰ੍ਹਾਂ ਖਾਦ ਬਣਾ ਕੇ ਇਹਨਾਂ ਦੇ ਵੱਲੋਂ ਇੱਕ ਪੈਕੇਟ ਦੇ ਵਿੱਚ ਪੈਕੇਜਿੰਗ ਕਰਕੇ, ਅ, ਦ- ਤਸਵੀਰਾਂ 'ਚ ਦਿਖਾਉਂਗੀ, ਪੈਕੇਜਿੰਗ ਕਰਕੇ ਇਹਨਾਂ ਦੇ ਵੱਲੋਂ ਸਿਰਫ ਤੀਹ ਰੁਪਏ ਦੇ ਵਿੱਚ ਅ, ਦਿੱਤਾ ਜਾ ਰਿਹਾ, ਜਿਸ ਨੂੰ ਕੋਈ ਵੀ ਲੋਕ ਜਿਹੜੇ ਕਿ ਘਰ ਦੇ ਵਿੱਚ ਵੀ ਜੋ Kitchen Gardening ਕਰਨਾ ਚਾਹੁੰਦੇ ਆ ਜਾਂ ਪੌਦੇ ਲਗਾਉਣਾ ਚਾਹੁੰਦੇ ਆ, ਉਹ ਸਿਰਫ ਇਹ ਤੀਹ ਰੁਪਏ ਦੇ ਪੈਕੇਟ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਆਪਣੀ ਜਿਹੜੀ ਕਿ ਇਸ ਖਾਦ ਨੂੰ ਯੂਜ਼ ਕਰਕੇ ਗਾਰਡਨਿੰਗ ਕਰ ਸਕਦੇ ਆ। ਤਾਂ ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਹਰਸ਼ ਕੌਰ।